ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਗੁਰੂ ਸਤਿਨਾਮ ਵਾਹਿਗੁਰੂ, ਸਤਿ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਰਦਾਰ ਸਾਹਿਬ ਸਰਦਾਰ ਕੇਵਲ ਸਿੰਘ ਜੀ। ਸਾਹਿਬ 500 ਰੁਪਇਆ ਹਾਜ਼ਰ ਕਰਾਉਂਦੇ ਨੇ।
ਗੋਪੀ ਭਾਜੀ, ਉਹਨਾਂ ਵੱਲੋਂ ਬੇਅੰਤ ਸੇਵਾ ਦੀ ਹਾਜ਼ਰੀ, ਪਾਤਸ਼ਾਹ ਤੰਦਰੁਸਤੀ ਦੀ ਦਾਤਾਂ ਦਿਓ। ਮੇਰਾ ਕਰੋ। ਲਈ ਜਾਵਾਂਗੇ ਭਾਈ, ਛੱਡ ਦੇ। ਚਲੋ ਭਾਈ, ਹਾਂਜੀ ਭਾਈ, ਇੱਕ ਬੋਲਦਾ ਨਾ ਸ਼ਬਦ। ਇੱਕ ਸ਼ਬਦ ਬਾਬਾ ਜੀ ਦਾ ਜਨਮ ਦਿਹਾੜੇ ਦਾ ਤੂੰ ਬੋਲਦਾ ਨਾ, ਜਨਮ ਦਿਹਾੜਾ ਬਾਜਾਂ ਵਾਲੇ ਦਾ।
ਮੇਰੇ ਬਾਜਾਂ ਵਾਲੇ ਦਾ ਜਨਮ ਦਿਹਾੜਾ, ਜਨਮ ਦਿਹਾੜਾ, ਮੇਰੇ ਬਾਜਾਂ ਵਾਲੇ ਦਾ ਜਨਮ ਦਿਹਾੜਾ, ਜਨਮ ਦਿਹਾੜਾ, ਮੇਰੇ ਬਾਜਾਂ ਵਾਲੇ ਦਾ ਜਨਮ ਦਿਹਾੜਾ, ਜਨਮ ਦਿਹਾੜਾ, ਮੇਰੇ ਬਾਜਾਂ ਵਾਲੇ ਦਾ।
ਉਹਨਾਂ ਵੀ ਜੋ ਵੀ ਆਸ ਮੁਰਾਦ ਹੈ ਪੂਰੀ ਕਰਨੀ ਤੇ ਸਾਰੇ ਪਰਿਵਾਰ ਦਾ ਭਲਾ ਕਰਨਾ। ਸਤਿਗੁਰ ਪਾਤਸ਼ਾਹ ਲਵੇਰੇ ਦੀ ਮੰਗ ਕਰਦੇ ਨੇ, ਪਾਤਸ਼ਾਹ ਮਹਾਰਾਜ ਦੁੱਧ ਦੇ ਗੱਫੇ ਬਖਸ਼ਿਸ਼ ਕਰੋ, ਜਿੱਥੇ ਨੌਕਰੀਆਂ ਦਿੱਤੀਆਂ, ਉੱਥੇ ਸੇਵਕਾਂ ਨੂੰ ਦੁੱਧ ਦੇ ਗੱਫੇ ਬਖਸ਼ਿਸ਼ ਕਰਕੇ ਨਿਹਾਲ ਕਰੋ। ਆਪਣੇ ਸੇਵਕਾਂ ਸਰਦਾਰ ਗਿਆਨ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਨਾਮ ਤੋਂ ਸਰਪੰਚ ਸਾਹਿਬ ਪੂਜੇ ਪਰਿਵਾਰ ਜੀ, ਉਹਨਾਂ ਵੱਲੋਂ ਬੇਅੰਤ ਸੇਵਾ ਦੀ ਹਾਜ਼ਰੀ, ਮਾਤਾ ਚਰਨ ਕੌਰ ਜੀ, ਉਹਨਾਂ ਵੱਲੋਂ ਬੇਅੰਤ ਸਭ ਤੋਂ ਪਹਿਲਾਂ ਉਸ ਦਸ਼ਮੇਸ਼ ਪਿਤਾ ਦਾ ਬੁਲਾਇਆ ਹੋਇਆ ਨਾਅਰਾ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਗਰ ਕੀਰਤਨ ਹੈ, ਹਰ ਸਾਲ ਸਾਡੀ ਮੰਗੀਆਂ ਦੀ ਸਾਧ ਸੰਗਤ ਵੱਲੋਂ ਸਾਹਿਬ ਕਮਾਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀਆਂ ਦੇ ਪ੍ਰਕਾਸ਼ ਦਿਹਾੜੇ ਨੂੰ ਮੁਖਾਤਬ ਹਰ ਸਾਲ ਨਗਰ ਕੀਰਤਨ ਕੀਤਾ ਜਾਂਦਾ ਹੈ। ਅਸੀਂ ਤਕਰੀਬਨ ਇਹ ਨਗਰ ਕੀਰਤਨ ਆਪਣੇ ਨਗਰ ਵਿੱਚ ਹੀ ਰੱਖਦੇ ਹਾਂ, ਲਾਂਭੇ ਨਹੀਂ ਜਾਂਦੇ। ਸੋ ਨਗਰ ਦੇ ਵਿੱਚ ਹੀ ਸੰਗਤਾਂ ਬੜੇ ਪਿਆਰ ਉਤਸ਼ਾਹ ਦੇ ਨਾਲ ਇਸ ਨਗਰ ਕੀਰਤਨ ਦੀ ਸੇਵਾ ਕਰਦੀ ਹੈ। ਸੋ ਜਗ੍ਹਾ ਜਗ੍ਹਾ ਦੇ ਉੱਤੇ ਪੜਾਅ ਬਣੇ ਹੋਏ ਨੇ। ਕਿਸੇ ਨੇ ਦੁੱਧ ਦਾ ਲੰਗਰ ਲਾਉਣਾ ਹੈ, ਕਿਸੇ ਦੇ ਲੰਗਰ ਪ੍ਰਸ਼ਾਦਿਆਂ ਦਾ ਲਾਉਣਾ ਹੈ, ਕਿਸੇ ਨੇ ਪਕੌੜਿਆਂ ਦਾ, ਚਾਹ ਦਾ ਲੰਗਰ ਲਾਉਣਾ। ਇਸ ਤਰ੍ਹਾਂ ਸੰਗਤਾਂ ਬੜੇ ਉਤਸ਼ਾਹ ਦੇ ਨਾਲ ਸੇਵਾ ਕਰਦੀਆਂ ਨੇ। ਸਾਡੇ ਨੌਜਵਾਨ ਵੀਰ, ਮਾਤਾਵਾਂ, ਬੱਚੇ, ਬਜ਼ੁਰਗ ਸਾਰੇ ਰਲ ਕੇ, ਕੋਈ ਵੀ ਐਸਾ ਜੀਅ ਨਹੀਂ ਜਿਹੜਾ ਅੱਜ ਦੇ ਦਿਨ ਤੇ ਘਰ ਰਹੇਗਾ, ਸਾਰਾ ਪਾਲਕੀ ਸਾਹਿਬ ਦੇ ਮਗਰ ਚੱਲੇਗਾ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਸਾਥ ਦਿੰਦੇ ਨੇ। ਤੋ ਇਹ ਜੋ ਸਾਲਾਨਾ ਜੋੜ ਮੇਲਾ ਹੈ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਅਸੀਂ ਹਰ ਸਾਲ ਮਨਾਵਣ ਕਰਦੇ ਹਾਂ ਤੇ ਅੱਜ ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਿਰਪਾ ਕਰੇ ਮਾਲਕ ਸੱਚੇ ਪਾਤਸ਼ਾਹ, ਸਾਨੂੰ ਉਤਸ਼ਾਹ ਬਖਸ਼ਿਸ਼ ਕਰੇ। ਅੱਜ ਵੀ ਨਗਰ ਕੀਰਤਨ ਜਿਹੜਾ ਆਰੰਭ ਕਰ ਰਹੇ ਹਾਂ ਸੰਗਤਾਂ ਦੀ ਰਹਿਨੁਮਾਈ ਹੇਠ, ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨੁਮਾਈ ਹੇਠ, ਪੰਜਾਂ ਪਿਆਰਿਆਂ ਦੀ ਰਹਿਨੁਮਾਈ ਹੇਠ ਆਪਾਂ ਇਹ ਜੋ ਨਗਰ ਕੀਰਤਨ ਆਰੰਭ ਕਰ ਰਹੇ ਹਾਂ ਤੇ ਸਤਿਗੁਰ ਅੱਗੇ ਅਰਦਾਸ ਕਰਨੇ ਆਂ, ਪਾਤਸ਼ਾਹ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਸਾਨੂੰ ਸਮਰੱਥਾ ਬਖਸ਼ਿਸ਼ ਕਰਨੀ, ਤਾਂ ਜੋ ਤੁਹਾਡਾ ਪਵਿੱਤਰ ਦਿਹਾੜਾ ਜਿਹੜਾ ਅਸੀਂ ਮਨਾ ਸਕੀਏ। ਇਹ ਸਾਰੀ ਨਗਰ ਦੀ ਮੰਗੀਆਂ ਦੀ ਸਾਧ ਸੰਗਤ ਇਕੱਤਰ ਹੋ ਕੇ ਇਹ ਦਿਹਾੜਾ ਮਨਾਵਣ ਕਰਦੇ ਹਨ ਜੀ। ਸੋ ਇਸ ਵਾਸਤੇ ਸਾਰੀ ਸੰਗਤ ਨੂੰ ਅੱਜ ਦੇ ਦਿਨ ਤੇ ਮੇਰੇ ਵੱਲੋਂ ਗੁਰੂ ਘਰ ਦਾ ਦਾਸ ਹੋਣ ਦੇ ਨਾਤੇ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਸਾਰੇ ਨਗਰ ਦੇ ਉੱਤੇ ਇਸੇ ਤਰ੍ਹਾਂ ਪਿਆਰ ਮੁਹੱਬਤ ਦੀ ਦਾਤ ਬਖਸ਼ਿਸ਼ ਕਰੇ ਗੁਰੂ ਪਾਤਸ਼ਾਹ ਮਹਾਰਾਜ। ਤੇ ਇਹ ਜੋ ਗੁਰੂ ਘਰ ਤੋਂ ਆਰੰਭ ਹੋ ਕੇ ਤੇ ਗੁਰੂ ਘਰ ਦੇ ਵਿੱਚ ਆਣ ਕੇ ਸਮਾਪਤੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਅੱਜ ਅਸੀਂ ਪਿੰਡ ਮੰਗੀਆਂ ਦੀ ਸਾਧ ਸੰਗਤ ਰਲ ਮਿਲ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਦਿਹਾੜਾ ਮਨਾ ਰਹੇ ਨੇ, ਜਿਨ੍ਹਾਂ ਨੇ ਉਹ ਜੰਜੂ ਦੀ ਖਾਤਰ ਆਪਣਾ ਪਰਿਵਾਰ ਵਾਰ ਦਿੱਤਾ ਤੇ ਏਕਤਾ ਵਾਸਤੇ ਸਾਰਿਆਂ ਨੂੰ ਪ੍ਰੇਰਨਾ ਕੀਤੀ ਤੇ ਸਿੱਖੀ ਵਾਸਤੇ ਸਾਰਿਆਂ ਨੂੰ ਪ੍ਰੇਰਨਾ ਕੀਤੀ। ਅਸੀਂ ਨਗਰ ਕੀਰਤਨ ਅੱਜ ਦਾ ਦਿਹਾੜੇ ਵਾਸਤੇ ਅੱਜ ਚੱਲ ਰਿਹਾ ਨਗਰ ਕੀਰਤਨ ਸਾਡੇ ਪਿੰਡ ਦੀ ਪਰਿਕਰਮਾ ਕਰੇਗਾ, ਬਾਹਰ ਨਹੀਂ ਜਾਂਦੇ, ਇੱਥੇ ਹੀ ਸੰਗਤਾਂ ਸਾਰੀਆਂ ਰਲ ਮਿਲ ਕੇ ਨਗਰ ਕੀਰਤਨ ਕੱਢ ਰਹੀਆਂ ਨੇ ਤੇ ਗੁਰੂ ਗੋਬਿੰਦ ਸਿੰਘ ਦਾ ਦਿਹਾੜਾ ਮਨਾ ਰਹੀਆਂ ਨੇ। ਸਾਡੀ ਹੱਥ ਜੋੜ ਕੇ ਅਪੀਲ ਆ ਸਾਰੇ ਨਗਰ ਨੂੰ ਤੇ ਸਾਰੇ ਇਲਾਕੇ ਨੂੰ, ਦੇਸ਼ ਵਾਸੀਆਂ ਨੂੰ, ਏਕਤਾ ਦਾ ਪ੍ਰਤੀਕ ਦਿਓ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।